ਸਾਲ ਪਹਿਲਾ ਦਿਨਾਨਗਰ ਥਾਣੇ ਉੱਪਰ 2015 ਵਿੱਚ ਕਸ਼ਮੀਰੀ ਅਤਿਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅਤਿਵਾਦੀਆਂ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪਰ ਬਾਅਦ ਵਿੱਚ ਤਿੰਨੋਂ ਅਤਿਵਾਦੀ ਨੂੰ ਪੰਜਾਬ ਪੁਲਿਸ ਨੇ ਬਹਾਦਰੀ ਨਾਲ ਮਾਰ ਕੇ ਥਾਣੇ ਤੋਂ ਕਬਜ਼ਾ ਛੁਡਵਾਇਆ ਸੀ ਇਸ ਦੌਰਾਨ ਇੱਕ ਐਸਐਸਪੀ ਰੈਂਕ ਦੇ ਅਧਿਕਾਰੀ ਸਮੇਤ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦਿਨਾਨਗਰ ਅਤਵਾਦੀ ਹਮਲੇ ਦੇ ਸ਼ਹੀਦਾਂ ਨੂੰ ਅੱਜ ਸਮਾਜ ਸੇਵੀਆਂ ਵੱਲੋਂ ਕੈਂਡਲ ਮਾਰਚ ਛੱਡ ਕੇ ਸ਼ਰਧਾਂਜਲੀ ਦਿੱਤੀ ਗਈ ਸਾਡੇ ਦਿਨ ਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਸਬੰਧਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਟਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਇਆ ਖਾਸ ਤੌਰ ਤੇ ਰਮੀ ਠਾਕਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀ ਵੱਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦਿਨ ਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਾਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੂਰੇ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹ ਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ ਉਹਨਾਂ ਦੇ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਜਾਇ ਸ਼ਿਦਾਂ ਤੇ ਮੰਡੀ ਜਾਂਦਾ ਸਬਜ਼ੀ ਲੈ ਆਪਣੀ ਕਾਰ ਤੇ 5 ਵਜੇ ਤੋਂ ਘਰੋਂ ਨਿਕਲਿਆ ਉੱਥੇ ਮੇਰੀ ਗੱਡੀ ਲੱਗੀ ਜੀ ਗੁਪਤਾ ਟੀਵੀ ਦਾ ਉੱਥੇ ਗੱਡੀ ਲਾਉਂਦਾ ਰਹਾ ਮੈਂ ਉਤਾਰ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੂਟ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਕਿ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚ ਉਹ ਫੋਟੋ ਦੇ ਮਰਕਾਉਂਦੇ ਆਰਮੀ ਆ ਕੋਈ ਗੱਲ ਪਹਿਲੇ ਮੈਂ ਸੋਚਿਆ ਨਹੀਂ ਸੋਚਿਆ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ੌਟ ਤੇ ਗੋਲੀ ਵੱਜੀ ਫਿਰ ਮੈਂ ਸਮਝ ਗਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਦਾ ਫਿਰ ਉਹ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹ ਮੇਰੇ ਫਿਰ ਟਿੱਕਾ ਬਾਹਰ ਇਧਰ ਵੱਜੀ ਇਹ ਬਾਹ ਗੋਲੀ ਤੋਂ ਹਟਣਾ ਗੱਡੀ ਮੇਰੀ ਘੁੰਮ ਗਈ ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮੇ ਪੈ ਗਿਆ ਮੈਂ ਚਲ ਉਹਨਾਂ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਭਾਰਨ ਪੈ ਗਿਆ ਮੇਰੇ ਉਹ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰ ਮਾਮਾ ਨਾਲ ਲਿਆ ਹੋਰ ਗਰੀਬ ਆ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ ਫਿਰ ਬਾਅਦ ਉੱਠਿਆ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਲ ਲੱਗੇ ਪੈਨਪ ਲੱਗੇ ਨਾ ਉਹ ਦੁਰਪਿਆ ਅੱਗੋਂ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਸਾ ਸਰਕਾਰ ਨੇ ਮਨੋਰਨ ਬਸਰ ਜਰਮਾ ਹਸਪਤਲ ਆ 2.5 ਮਹੀਨਾ ਮਸਾਰਿਆ ਸਾਲ ਘਰ ਹੁਣ 3 ਲੱਖ ਰੁਪਇਆ ਦਿੱਤਾ ਸੀ ਉਹਨੇ ਕੋਈ ਬਾਦ ਮੈਨੂੰ ਪੈਨਸ਼ਨ ਲਈ ਉਹਨਾ 5000 ਰੁਪਇਆ ਮਹੀਨੇ ਦੀ ਸਰਕਾਰ ਸੀ ਬਾਲ ਸਾਫ ਉਹ ਮਨ ਕੇ 6-7 ਸਾਲ ਹੋਏ ਦੇ ਹੁਣ 1000 ਰੁਪਇਆ ਹੈ 6000 ਮੇਰਾ ਕੋਈ ਕਮਾਉਣ ਦਾ ਹੈ ਕਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਠ ਦੇ ਕੋਈ ਮੇਰਾ ਕੰਮ ਨਹੀਂ ਕੋਈ ਕਰ ਨਹੀਂ ਇਹ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ 월ਡ ਦੇ ਵਿੱਚ ਹੀ ਜਿੱਥੇ-ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਅ ਦਰਦਨਾਕ ਹਾਦਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤਾਂ ਹੀ ਜਾਣੂ ਆ ਕਿ ਉਦੋਂ ਜਿਹੜਾ ਇਹ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨਖਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜज्ਬਾਨ ਅਫਸਰਾਂ ਨੇ ਇਹਨੂੰ ਜੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਆਂ ਵੀ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਆਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਕੜਾਂ ਹੁੰਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਆਂ ਅਸੀਂ ਸੁਯੋਗ ਚਾਹੁੰਨੇ ਆਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਗੀ ਉਹਨਾਂ ਚਿਰ ਅਸੀਂ ਕੋਲ ਨਹੀਂ ਕਰ ਸਕਦੇ ਪਰ ਫੇਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਾਂ ਬੜਾ ਮਾਣ ਮਹਿਸੂਸ ਹੁੰਦਾ ਪੀਪਲਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰਦਾਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਹਾਂ ਤੇ ਅਸੀਂ ਤਨ ਦੇ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ